ਲਓ ਜੀ, ਇਹ ਹੈਗਾ ਵਾ ਸਪੀਰੋਲੀਨਾ, ਨੈਚੁਰਲ ਸਪੀਰੋਲੀਨਾ। ਤੇ ਇਹਦੇ ਵਿੱਚ ਤਾਕਤ ਬਹੁਤ ਆ, ਯਾਨੀ ਕਿ ਤੁਸੀਂ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਵੀ ਇਹਨੂੰ ਰੋਜ਼ ਯੂਜ਼ ਕਰ ਸਕਦੇ ਹੋ। ਜਿਨ੍ਹਾਂ ਨੂੰ ਕੋਈ ਕਮਜ਼ੋਰੀ ਆ ਗਈ ਕਿਸੇ ਲੰਮੀ ਬਿਮਾਰੀ ਦੇ ਕਾਰਨ, ਜਾਂ ਵੈਸੇ ਹੀ ਘਰ ਦੀਆਂ ਖੁਰਾਕਾਂ ਸਹੀ ਨਹੀਂ ਹੈਗੀਆਂ, ਕਿਉਂਕਿ ਰੇਹਾਂ ਸਪਰੇਹਾਂ ਵਾਲਾ ਆਪਾਂ ਜਿਹੜਾ ਖਾਣਾ ਖਾਈ ਜਾਂਦੇ ਹਾਂ ਤੇ ਉਹਦੇ ਵਿੱਚੋਂ ਜਿਹੜੇ ਤੱਤ ਆ, ਜਿਹੜੇ ਸਰੀਰ ਨੂੰ ਮਿਲਣ ਵਾਲੇ ਤੱਤ ਆ, ਉਹ ਸਰੀਰ ਨੂੰ ਪੂਰੇ ਮਿਲਦੇ ਨਹੀਂ। ਤਾਂ ਉਹਦੇ ਵਾਸਤੇ ਇੱਕ ਇਹ ਨੈਚੁਰਲ ਸਪੀਰੋਲੀਨਾ ਇੱਕ ਟੈਬਲੇਟ ਆਈਆਂ ਵਾ, ਪੂਰੀਆਂ ਹਰਬਲ ਆ, ਦੇਸੀ ਆਯੁਰਵੈਦਿਕ ਆ ਤੇ ਕੋਈ ਵੀ ਇਹਦੇ ਵਿੱਚ ਕੈਮੀਕਲ ਦੀ ਵਰਤੋਂ ਨਹੀਂ ਕੀਤੀ ਜਾਂਦੀ ਤੇ ਬਹੁਤ ਵਧੀਆ ਰਿਜ਼ਲਟ ਇਹਨਾਂ ਦੇ ਕਹਿੰਦੇ ਮਿਲ ਰਹੇ ਆ ਤੇ ਕਾਫੀ ਡਿਮਾਂਡ ਇਹਦੀ ਵਧੀ ਵੀ ਆ ਤੇ ਅੱਡੋ ਅੱਡੀ ਕੰਪਨੀਆਂ ਇਸ ਨੂੰ ਤਿਆਰ ਕਰ ਰਹੀਆਂ ਵਾ। ਅੱਡ ਅੱਡ ਕੋਸਟ ਆ ਸਾਰਿਆਂ ਦੀ। ਤੇ ਜੇ ਕਿਸੇ ਨੇ ਮੰਗਾਉਣੀ ਹੋਵੇ, ਇਸ ਤਰ੍ਹਾਂ ਦੀ ਡੱਬੀ ਦੇ ਵਿੱਚ ਆਉਂਦੀ ਆ ਇਹ। ਤੇ ਇਹ ਡੱਬੀ ਤੁਸੀਂ ਮੰਗਾ ਸਕਦੇ ਹੋ ਸਾਡੇ ਤੋਂ ਤੇ ਵਿੱਚ ਇਹਦੇ 60 ਗੋਲੀਆਂ ਦੀ ਪੈਕਿੰਗ ਆ। ਦੋ ਗੋਲੀਆਂ ਸਵੇਰੇ ਤੇ ਦੋ ਗੋਲੀਆਂ ਸ਼ਾਮ ਨੂੰ ਵਰਤਣੀਆਂ ਇਹਦੀਆਂ। ਤੇ ਤੁਹਾਡੇ ਸਰੀਰ 'ਚ ਜੋ ਵੀ ਵਿਟਾਮਿਨਸ ਦੀ ਘਾਟ ਆ, ਕਮੀ ਆ, ਉਹ ਸਾਰੀਆਂ ਘਾਟਾਂ ਇਸ ਨੇ ਪੂਰੀਆਂ ਕਰ ਦੇਣੀਆਂ। ਦੁੱਧ ਨਾਲੋਂ ਵੀ ਕਈ ਗੁਣਾ ਜ਼ਿਆਦਾ ਇਹਦੇ ਵਿੱਚ ਤਾਕਤ ਆ, ਸੰਤਰਿਆਂ ਨਾਲੋਂ ਵੀ ਕਈ ਗੁਣਾ ਵੱਧ ਤਾਕਤ ਆ ਇਹਦੇ 'ਚ। ਤੇ ਸੋ ਜਿਹੜੇ ਵੀਰ ਭੈਣ ਭਰਾ ਕਮਜ਼ੋਰੀ ਫੀਲ ਕਰਦੇ ਆ, ਥਕਾਵਟ ਫੀਲ ਕਰਦੇ ਆ, ਲੰਮੀ ਬਿਮਾਰੀ ਨਾਲ ਜੂਝ ਰਹੇ ਆ ਕਿਸੇ ਨਾਲ, ਤਾਂ ਉਹਨਾਂ ਵਾਸਤੇ ਇਹ ਬਹੁਤ ਵਧੀਆ ਸਿੱਧ ਹੋ ਰਹੀ ਆ। ਸਪੀਰੋਲੀਨਾ, ਨੈਚੁਰਲ ਸਪੀਰੋਲੀਨਾ। ਤੁਸੀਂ ਇਹਨੂੰ ਗੂਗਲ ਦੇ ਉੱਤੇ ਸਰਚ ਕਰਕੇ ਵੀ ਇਹਦੇ ਰਿਜ਼ਲਟ ਆ ਜਿਹੜੇ ਉੱਤੇ ਦੇਖ ਸਕਦੇ ਹੋ ਤੇ ਵੀ ਕੀ ਕੀ ਰਿਜ਼ਲਟ ਆ ਇਹਦੇ ਤੇ ਕੀ ਕੀ ਇਹਦੇ ਵਿੱਚ ਪਾਇਆ ਗਿਆ ਵਾ। ਧੰਨਵਾਦ।